ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਸਜੀ ਹੋਈ ਸਾਧ ਸੰਗਤ ਜੀ, ਸਨਿਮਰ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਈ ਦਫਾ ਕੀ ਹੁੰਦਾ, ਬੰਦੇ ਨੂੰ ਆਪਣੇ ਕੀਤੇ ਕਰਮਾਂ ਦਾ ਹੰਕਾਰ ਹੋ ਜਾਂਦਾ। ਇਸ ਤਰ੍ਹਾਂ ਹੀ ਇਤਿਹਾਸ ਦੇ ਵਿੱਚ ਇੱਕ ਸਾਖੀ ਆਉਂਦੀ ਆ, ਭਾਈ ਸੱਤਾ ਤੇ ਭਾਈ Balvand ਜੀ, ਦੋ ਗੁਰੂ ਘਰ ਦੇ ਕੀਰਤਨੀਏ, ਜਾਤ ਦੇ ਮਰਾਸੀ ਸਨ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਰਾਗ ਗਾਉਂਦੇ, ਕੀਰਤਨ ਕਰਦੇ ਸੀ। ਉਹਨਾਂ ਦੇ ਘਰ ਵਿੱਚ ਇੱਕ ਜਵਾਨ ਲੜਕੀ ਸੀ। ਹੁਣ ਉਹਦੇ ਵਿਆਹ ਦੀ ਫਿਕਰ ਹੋਈ ਆ। ਇੱਕ ਦਿਨ ਮਹਾਰਾਜ ਨੂੰ ਕਹਿਣ ਲੱਗੇ, ਗੁਰੂ ਸਾਹਿਬ ਜੀ, ਧੀ ਦਾ ਵਿਆਹ ਕਰਨਾ, ਕੁਝ ਮਾਇਆ ਚਾਹੀਦੀ ਆ। ਮਹਾਰਾਜ ਕਹਿਣ ਲੱਗੇ, ਚੰਗੀ ਗੱਲ ਆ, ਬਹੁਤ ਅੱਛਾ। ਇਹ ਕਹਿ ਕੇ ਮਹਾਰਾਜ ਨੇ 200 ਕੁ ਰੁਪਈਆ ਦੇਣਾ ਚਾਹਿਆ। ਉਹਨਾਂ ਜ਼ਮਾਨਿਆਂ ਵਿੱਚ ਇਹਨਾਂ ਨੇ ਇਨਕਾਰ ਕਰਤਾ। ਕਹਿਣ ਲੱਗੇ, ਮਹਾਰਾਜ ਤੁਹਾਡੇ ਦਰਬਾਰ ਦੇ ਵਿੱਚ ਤਾਂ 2-2, 4-400 ਸਿੱਖ ਆਉਂਦਾ, ਤੁਹਾਨੂੰ ਕੀ ਪਰਵਾਹ, ਰੁਪਈਆਂ ਦੀ ਬੋਰੀਆਂ ਦੇ ਭਾਵੇਂ ਮੂੰਹ ਖੋਲ੍ਹ ਦਿਓ। ਪਰ ਦੇਖੋ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਜਿੰਨੀ ਵੀ ਮਾਇਆ ਆਉਂਦੀ ਸੀ ਆਪਣੇ ਕੋਲ ਨਹੀਂ ਸੀ ਰੱਖਦੇ, ਨਾਲ ਨਾਲ ਹੀ ਉਹਦਾ ਲੰਗਰ ਅਤੁੱਟ ਵਰਤਦਾ ਸੀ ਜਾਂ ਹੋਰ ਕਾਰਜ ਮਹਾਰਾਜ ਕਰਵਾਉਂਦੇ ਸੀ। ਤਾਂ ਫਿਰ ਜਦੋਂ ਗੁਰੂ ਸਾਹਿਬ ਜੀ ਨੇ ਇਹਨਾਂ ਦੀ ਇਹ ਬੋਲੀ ਸੁਣ ਕੇ ਕੋਈ ਉੱਤਰ ਨਹੀਂ ਦਿੱਤਾ, ਕਹਿਣ ਲੱਗੇ, ਸਾਨੂੰ ਕਮ ਸੇ ਕਮ 1 ਟਕਾ ਹਰ ਇੱਕ ਸਿੱਖ ਨੂੰ ਉਗਰਾਹੀ ਦੇਣੀ ਚਾਹੀਦੀ ਆ। ਮਹਾਰਾਜ ਇੱਦਾਂ ਦਾ ਕੋਈ ਹੁਕਮਨਾਮਾ, ਚਿੱਠੀ ਪੱਤਰ ਕੋਈ ਲਿਖ ਕੇ ਸਿੱਖ ਸੰਗਤਾਂ ਤੱਕ ਦੂਰ ਦੂਰ ਦੇ ਦਿਓ, ਕਿਉਂਕਿ ਉਹਨਾਂ ਦਾ ਖਿਆਲ ਇਹ ਸੀ ਮਹਾਰਾਜ ਦੀ ਸਿੱਖੀ ਕਾਬਲ ਕੰਧਾਰ ਤੱਕ ਆ, ਇਸ ਤਰ੍ਹਾਂ ਸਾਡੇ ਹਜ਼ਾਰਾਂ ਰੁਪਈਏ ਬਣ ਜਾਣਗੇ। ਮਨ ਵਿੱਚ ਲਾਲਚ ਆ ਗਿਆ। ਪਰ ਜਦੋਂ ਅਗਲੇ ਦਿਨ ਗੁਰੂ ਮਹਾਰਾਜ ਨੇ 4.5 ਟਕੇ ਇਹਨਾਂ ਦੇ ਅੱਗੇ ਰੱਖੇ ਆ ਤਾਂ ਦੇਖ ਕੇ ਹੈਰਾਨ ਰਹਿ ਗਏ। ਮਹਾਰਾਜ ਨੇ ਉਹਨਾਂ ਦੀ ਹੈਰਾਨੀ ਨੂੰ ਦੂਰ ਕਰਦੇ ਹੋਏ ਕਿਹਾ, ਪਹਿਲੇ ਸਿੱਖ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਦੂਜੇ ਸਿੱਖ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਤੀਜੇ ਸਿੱਖ ਗੁਰੂ ਅਮਰਦਾਸ ਜੀ ਮਹਾਰਾਜ, ਚੌਥੇ ਸਿੱਖ ਗੁਰੂ ਰਾਮਦਾਸ ਜੀ ਤੇ ਅੱਧਾ ਸਿੱਖ ਮੈਂ ਹਾਂ। ਇਸ ਕਰਕੇ ਗੁਰੂ ਸਾਹਿਬ ਜੀ ਨੇ ਜਦੋਂ ਇਸ ਤਰ੍ਹਾਂ 4.5 ਟਕੇ ਇਹਨਾਂ ਨੂੰ ਦੇ ਦਿੱਤੇ ਆ, ਇਹਨਾਂ ਦੀ ਪਰਖ ਕਹਿ ਲਓ ਸੰਗਤ ਜੀ, ਤਾਂ ਰੁੱਸ ਗਏ, ਇਹ ਰੁੱਸ ਕੇ ਚਲੇ ਗਏ। ਇਤਿਹਾਸ ਵਿੱਚ ਵੱਖ-ਵੱਖ ਘਟਨਾਵਾਂ ਦਾ ਜ਼ਿਕਰ ਆਉਂਦਾ ਹੈ, ਜਿਹਦੇ ਵਿੱਚ ਮਹਾਰਾਜ ਨੇ ਆਖਿਆ ਸੀ ਜਿਤਨੀ ਵੀ ਸੰਗਤ ਆਵੇਗੀ ਉਤਨੇ ਪੈਸੇ ਕੱਲ੍ਹ ਨੂੰ ਤੁਸੀਂ ਲੈ ਲੈਣਾ। ਤਾਂ ਇਹ ਵੀ ਇਸ ਇਤਿਹਾਸ ਦਾ ਇੱਕ ਪੱਖ ਹੈ ਕਿ ਉਸ ਦਿਨ ਸੰਗਤ ਆਈ ਨਹੀਂ, ਸੰਗਤ ਬੜੀ ਥੋੜ੍ਹੀ ਆਈ, ਜਾਂ ਜਿੰਨੀ ਵੀ ਆਈ ਉਹਨਾਂ ਨੇ ਇਤਨੇ ਕੁ ਮਾਇਆ ਭੇਟ ਕੀਤੀ, ਮਹਾਰਾਜ ਨੇ ਸਾਰੀ ਮਾਇਆ ਇਹਨਾਂ ਨੂੰ ਦੇ ਦਿੱਤੀ। ਉਹ 4.5 ਟਕੇ ਬਣਦੇ ਆ, ਇਹ ਥੋੜ੍ਹੀ ਸੀ। ਤੇ ਗੁਰੂ ਸਾਹਿਬ ਜੀ ਨੇ ਆਪਣੇ ਵੱਲੋਂ ਵੀ ਮਾਇਆ ਦਿੱਤੀ ਸੀ, ਪਰ ਫਿਰ ਵੀ ਇਹਨਾਂ ਨੂੰ ਉਹ ਸਬਰ ਨਹੀਂ ਆਇਆ, ਰੁੱਸ ਗਏ, ਅਗਲੇ ਦਿਨ ਸੰਗਤ ਵਿੱਚ ਹੀ ਨਹੀਂ ਆਏ।
ਉਹ ਸੰਗਤ ਵਿੱਚ ਨਾ ਆਉਣ ਦਾ ਜਿਹੜਾ ਕਾਰਨ ਸੀ ਉਹ ਇਹ ਸੀ ਕਿ ਜੇ ਅਸੀਂ ਰਾਗ ਨਾ ਕਰੀਏ ਇੱਥੇ ਕੋਈ ਵੀ ਨਹੀਂ ਆਵੇਗਾ। ਅਸੀਂ ਰਾਗ ਗਾਉਂਦੇ ਹਾਂ, ਕੀਰਤਨ ਕਰਦੇ ਹਾਂ, ਸਾਜ਼ ਵਜਾਉਂਦੇ ਹਾਂ ਤਾਂ ਲੋਕ ਆਉਂਦੇ ਆ, ਸੰਗਤ ਆਉਂਦੀ ਹੈ। ਜਦੋਂ ਕੋਈ ਨਹੀਂ ਆਵੇਗਾ ਤਾਂ ਸਾਨੂੰ ਗੁਰੂ ਜੀ ਜ਼ਰੂਰ ਮਨਾਉਣਗੇ ਤੇ ਖੁਸ਼ ਕਰ ਦੇਣਗੇ ਮਾਇਆ ਦੇ ਕੇ। ਮਹਾਰਾਜ ਨੇ ਇੱਕ ਸਿੱਖ ਦੇ ਹੱਥ ਸੁਨੇਹਾ ਭੇਜਿਆ, ਆਓ ਭਾਈ ਕੀਰਤਨ ਕਰਕੇ ਸੰਗਤਾਂ ਨੂੰ ਖੁਸ਼ ਕਰੋ। ਇਹ ਗੁਰੂ ਘਰ ਦੀ ਮਰਿਆਦਾ, ਹਰ ਰੋਜ਼ ਹੀ ਇੱਥੇ ਕੀਰਤਨ ਹੋਣਾ ਚਾਹੀਦਾ ਹੈ, ਮਰਿਆਦਾ ਦੀ ਉਲੰਘਣਾ ਨਹੀਂ ਹੋਣੀ ਚਾਹੀਦੀ। ਤੁਸੀਂ ਇੱਥੇ ਆਓ, ਸੰਗਤਾਂ ਤੁਹਾਡੀ ਝੋਲੀ ਭਰ ਦੇਣਗੀਆਂ, ਬਾਬਾ ਨਾਨਕ ਜੀ ਕਿਰਪਾ ਕਰਨਗੇ। ਇਸ ਤਰ੍ਹਾਂ ਪਹਿਲਾ ਸੁਨੇਹਾ ਭੇਜਿਆ, ਨਹੀਂ ਆਏ। ਦੂਜਾ ਭੇਜਿਆ, ਨਹੀਂ ਆਏ। ਤੀਜਾ ਸੁਨੇਹਾ ਮੇਰੇ ਗੁਰਦੇਵ ਪਾਤਸ਼ਾਹ ਜੀ ਨੇ ਭੇਜਿਆ, ਨਹੀਂ ਆਏ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਰਤਾਜ, ਉਹਨਾਂ ਵਿੱਚ ਤਹੱਮਲ, ਸਹਿਣਸ਼ੀਲਤਾ ਕਮਾਲ ਦੀ ਸੀ, ਜਰਾ ਵੀ ਬੁਰਾ ਨਹੀਂ ਮੰਨਿਆ, ਬਲਕਿ ਆਪ ਉਹਨਾਂ ਦੇ ਘਰ ਗਏ ਆ, ਕਿਹਾ ਜਿੰਨਾ ਰੁਪਈਆ ਸਾਡੇ ਕੋਲ ਹੈ ਉਹ ਲੈ ਲਓ, ਬਾਕੀ ਰੁਪਈਏ ਜਿਵੇਂ ਜਿਵੇਂ ਸੰਗਤ ਆਈ ਜਾਣਗੀਆਂ ਫਿਰ ਉਵੇਂ ਉਵੇਂ ਆਪ ਜੀ ਨੂੰ ਦੇ ਦੇਵਾਂਗੇ, ਤੇ ਰੁੱਸੋ ਨਾ, ਆ ਕੇ ਕੀਰਤਨ ਕਰੋ। ਮੰਨੇ ਨਹੀਂ। ਉਹਨਾਂ ਨੂੰ ਪੱਕਾ ਯਕੀਨ ਹੋ ਗਿਆ ਕਿ ਸਾਡੇ ਬਿਨਾਂ ਇਹਨਾਂ ਦਾ ਕੰਮ ਨਹੀਂ ਚੱਲਦਾ। ਇਸ ਵਾਸਤੇ ਹੁਣ ਆਪ ਜਿਹੜੇ ਆਏ ਆ, ਕਹਿੰਦੇ ਨੇ ਜੇ ਅਸੀਂ ਰਾਗ ਨਹੀਂ ਕਰਾਂਗੇ ਦੁਨੀਆ ਨਹੀਂ ਆਵੇਗੀ। ਇਹ ਵੀ ਕਹਿ ਦਿੱਤਾ ਕਿ ਜਗਤ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹ ਦੂਰ ਦੂਰ ਤੱਕ ਗਏ ਆ, ਨਾਲ ਸਾਡੀ ਵੰਸ਼ ਦੇ ਵਿੱਚੋਂ ਭਾਈ ਮਰਦਾਨਾ ਜੀ ਗਏ ਆ। ਜੇ ਏਡੇ ਵੱਡੇ ਗੁਰੂ ਨਾਨਕ ਦੇਵ ਜੀ ਹਨ, ਉਹਨਾਂ ਨੂੰ ਸਾਡੇ ਮਰਦਾਨੇ ਨੇ ਰਬਾਬ ਵਜਾ ਕੇ ਬਣਾਇਆ। ਇਸ ਤਰ੍ਹਾਂ ਦੇ ਵੀ ਕਠੋਰ ਬਚਨ ਮਾਇਆ ਦੇ ਲਾਲਚ ਵਿੱਚ ਆ ਕੇ ਕਹਿ ਦਿੱਤੇ ਆ। ਜਾਣਿਆ ਨਹੀਂ ਬਾਬੇ ਦੀ ਉਹ ਜਿਹੜੀਆਂ ਗੁੱਝੀਆਂ ਰਮਜ਼ਾਂ ਨੂੰ, ਪਰਉਪਕਾਰ ਨੂੰ, ਕਿਸ ਤਰ੍ਹਾਂ ਮਹਾਰਾਜ ਨੇ ਮਰਦਾਨਾ ਮਰਜਾਣੇ ਤੋਂ ਮਰਦਾਨਾ ਨਾਂ ਰੱਖਿਆ ਸੀ। ਹੁਣ ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਪਤਾ ਲੱਗਾ ਇਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਸਾਰੇ ਗੁਰੂਆਂ ਦੀ ਨਿੰਦਿਆ ਕਰ ਦਿੱਤੀ ਆ। ਮਹਾਰਾਜ ਕਹਿੰਦੇ ਤੁਸੀਂ ਮੇਰੀ ਨਿੰਦਿਆ ਜਿੰਨੀ ਮਰਜ਼ੀ ਚਾਹੇ ਕਰਦੇ, ਪਰ ਗੁਰੂ ਨਾਨਕ ਸਾਹਿਬ ਹੋਰ ਗੁਰੂ ਸਾਹਿਬਾਨ ਦੀ ਸ਼ਾਨ ਵਿੱਚ ਇਹ ਗੁਸਤਾਖੀ ਦੇ ਕਲਮੇ ਨਾ ਕਹਿੰਦੇ। ਮਹਾਰਾਜ ਨੇ ਆਖਿਆ ਜਾਓ ਭਾਈ, ਤੁਸੀਂ ਭ੍ਰਿਸ਼ਟੇ ਗਏ ਹੋ, ਜਿਹੜਾ ਤੁਹਾਡਾ ਮੂੰਹ ਦੇਖੇਗਾ ਉਹ ਵੀ ਭ੍ਰਿਸ਼ਟਿਆ ਜਾਏਗਾ। ਇਹ ਵੀ ਆਖ ਦਿੱਤਾ ਜੋ ਇਹਨਾਂ ਦੀ ਸਿਫਾਰਸ਼ ਲੈ ਕੇ ਆਏਗਾ ਸਾਡੇ ਕੋਲ, ਉਹਨੂੰ ਗਧੇ ਤੇ ਸਵਾਰ ਕਰਕੇ ਉਹਦਾ ਮੂੰਹ ਕਾਲਾ ਕੀਤਾ ਜਾਊਗਾ। ਇੱਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਹੋਰ ਸਿੱਖਾਂ ਨੂੰ ਬੁਲਾ ਕੇ ਉਹ ਕੀਰਤਨ ਦੀ ਮਰਿਆਦਾ ਜਿਹੜੀ ਆ ਉਹ ਕੀਤੀ ਹੈ, ਜੋ ਵੀ ਉਲੰਘਣਾ ਨਹੀਂ ਹੋਣ ਦਿੱਤੀ ਮਰਿਆਦਾ ਦੀ, ਕਿਉਂਕਿ ਪਾਤਸ਼ਾਹ ਜੀ ਆਪ ਵੀ ਕੀਰਤਨ ਕਰਦੇ ਸੀ। ਮਹਾਰਾਜ ਸੱਚੇ ਪਾਤਸ਼ਾਹ ਸਰੰਦਾ ਗੁਰੂ ਸਾਹਿਬ ਜੀ ਮਹਾਰਾਜ ਆਪ ਵਜਾਉਂਦੇ ਸੀ।
ਤੇ ਜਦੋਂ ਸੰਗਤ ਨੂੰ ਪਤਾ ਲੱਗਾ ਕਿ ਮਹਾਰਾਜ ਨੇ ਭਾਈ ਸੱਤਾ ਤੇ ਭਾਈ ਬਲਵੰਡ ਗੁਰੂ ਘਰ ਦੇ ਕੀਰਤਨੀਏ ਇਹਨਾਂ ਨੂੰ ਫਿਟਕਾਰ ਦਿੱਤੀ ਆ, ਮਾਲਕ ਦੀ ਮੌਜ ਹੋਈ, ਉਹ ਬਿਮਾਰ ਹੋ ਗਏ, ਕੋਹੜ ਪੈ ਗਿਆ, ਸਰੀਰ ਚੋਂ ਖੂਨ ਪੀਕ ਪੈ ਗਈ ਆ, ਜਿੰਨਾ ਰੁਪਈਆ ਕੋਲ ਸੀ ਦਵਾ ਦਾਰੂ ਤੇ ਖਰਚ ਹੋ ਗਿਆ। ਹੁਣ ਜਿਹੜੇ ਵੀ ਸਿੱਖ ਕੋਲ ਜਾਂਦੇ ਆ ਉਹ ਮੂੰਹ ਨਹੀਂ ਜੀ ਲਾਉਂਦਾ, ਜਿਹੜਾ ਗੁਰੂ ਦਾ ਫਿਟਕਾਰਿਆ ਹੋਵੇ ਉਹਨੂੰ ਮੂੰਹ ਕੌਣ ਲਾਵੇ ਜੀ। ਜਿੱਧਰ ਜਾਂਦੇ ਨੇ ਅੱਗੋਂ ਸਿੱਖ ਬੂਹਾ ਦਰਵਾਜ਼ਾ ਬੰਦ ਕਰ ਲੈਂਦੇ ਆ। ਜਦੋਂ ਬਹੁਤ ਦੁਖੀ ਹੋਏ ਆ, ਬਹੁਤ ਹੀ ਪਰਉਪਕਾਰੀ ਸਿੱਖ ਹੋਏ, ਇੱਕ ਭਾਈ ਲੱਧਾ ਜੀ, ਲੱਧਾ ਉਪਕਾਰੀ ਮਸ਼ਹੂਰ ਸੀ, ਉਹਨਾਂ ਦੇ ਪਾਸ ਜਾ ਕੇ ਬੇਨਤੀ ਕੀਤੀ ਆ, ਹੇਠੋਂ ਆਵਾਜ਼ ਦਿੱਤੀ ਆ, ਲੱਧਿਆ ਜਿਵੇਂ ਵੀ ਹੋ ਸਕਦਾ ਸਾਨੂੰ ਬਚਾ ਲਾ। ਭਾਈ ਲੱਧਾ ਜੀ ਨੂੰ ਬੇਨਤੀ ਕੀਤੀ, ਸਾਨੂੰ ਕੋਈ ਝੱਲਣ ਵਾਲਾ ਨਹੀਂ। ਭਾਈ ਲੱਧਾ ਜੀ ਨੇ ਸੁਣਿਆ ਹੈ, ਉਹਨਾਂ ਨੇ ਮੂੰਹ ਢੱਕ ਲਿਆ, ਦਰਵਾਜ਼ਾ ਬੰਦ ਕੀਤਾ ਹੋਇਆ ਸੀ ਤੇ ਬੋਲੇ ਆ ਕਿ ਗੁਰੂ ਦੇ ਫਿਟਕਾਰੇ ਨੂੰ ਕਿਹੜਾ ਝੱਲੇ। ਜਦੋਂ ਉਹਨਾਂ ਨੇ ਬਹੁਤ ਬਹੁਤ ਗੁਰੂ ਦਾ ਹੀ ਵਾਸਤਾ ਪਾ ਦਿੱਤਾ ਵੀ ਤੁਹਾਨੂੰ ਗੁਰੂ ਰਾਮਦਾਸ ਜੀ, ਤੁਹਾਨੂੰ ਗੁਰੂ ਅਰਜਨ ਦੇਵ ਜੀ ਦਾ ਵਾਸਤਾ, ਜੋ ਕੁਝ ਉਹ ਕਰ ਸਕਦੇ ਹੋ ਕਰੋ ਸਾਡੀ ਖਾਤਰ। ਫਿਰ ਆਖਿਆ ਕੋਈ ਗੱਲ ਨਹੀਂ, ਜਿੰਨਾ ਕੁ ਮੈਥੋਂ ਹੋ ਸਕਦਾ ਮੈਂ ਕਰੂੰਗਾ, ਹੁਣ ਤੁਸੀਂ ਇੱਕ ਵਾਰੀ ਘਰੇ ਚਲੇ ਜਾਓ। ਜਦੋਂ ਘਰੇ ਚਲੇ ਗਏ ਆ ਤੇ ਭਾਈ ਲੱਧਾ ਜੀ ਨੇ ਇੱਕ ਗਧਾ ਲਿਆ, ਆਪਣਾ ਮੂੰਹ ਕਾਲਖ ਮਲ ਕੇ ਕਾਲਾ ਕੀਤਾ, ਗਧੇ ਤੇ ਸਵਾਰ ਹੋ ਗਏ ਆ, ਪਿੱਛੇ ਲੋਕ ਇਕੱਠੇ ਕਰਕੇ ਆਪਦੇ ਲਾਏ ਆ। ਮਹਾਰਾਜ ਦੀ ਜਿਹੜੀ ਉਹ ਸਜ਼ਾ ਸੀ, ਸ਼ਰਤ ਸੀ, ਉਹਨੂੰ ਪੂਰਾ ਕੀਤਾ। ਪਿੰਡਾਂ 'ਚ ਫਿਰ ਫਿਰ ਕੇ ਅੰਮ੍ਰਿਤਸਰ ਸਾਹਿਬ ਆਏ ਆ। ਹੁਣ ਜਦੋਂ ਸਾਰੇ ਸ਼ਹਿਰ ਦਾ ਚੱਕਰ ਲਾ ਕੇ ਮਹਾਰਾਜ ਦੀ ਤਰਫ ਆਏ ਆ, ਉਹਨੂੰ ਦੂਰੋਂ ਦੇਖ ਕੇ ਮਹਾਰਾਜ ਨੇ ਆਖਿਆ, ਇਹ ਰੌਲਾ ਕਿਵੇਂ ਪੈ ਰਿਹਾ? ਸੰਗਤ ਨੇ ਆਖਿਆ, ਮਹਾਰਾਜ ਜੀ ਇਹ ਤਾਂ ਭਾਈ ਲੱਧਾ ਜੀ ਆ, ਗਧੇ ਤੇ ਚੜ੍ਹ ਕੇ ਚੱਲੇ ਆ ਰਹੇ ਆ। ਕੋਲ ਆਏ ਆ, ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੈਂ ਜਾਣਦਾ ਗੁਰੂ ਦੇ ਧੱਕੇ ਹੋਏ ਨੂੰ ਕਿਤੇ ਵੀ ਥਾਂ ਨਹੀਂ ਮਿਲਦੀ, ਢੋਈ ਨਹੀਂ ਮਿਲਦੀ, ਮਹਾਰਾਜ ਕਿਰਪਾ ਕਰੋ। ਗੁਰੂ ਸਾਹਿਬ ਜੀ ਜੇ ਕਿਤੇ ਥਾਂ ਬਚਦੀ ਆ ਤਾਂ ਦੱਸ ਦਿਓ। ਮਹਾਰਾਜ ਇਤਨੇ ਦਿਆਲੂ ਹੋਏ ਕਿ ਅੱਛਾ, ਜਿਨ੍ਹਾਂ ਦੀ ਹੁਣ ਸਿਫਾਰਸ਼ ਲੈ ਕੇ ਆਏ ਹੋ ਉਹਨਾਂ ਨੂੰ ਬੁਲਾਓ ਤੇ ਕਹਿ ਦਿਓ ਜਿਹੜੇ ਮੂੰਹ ਨਾਲ ਗੁਰੂ ਘਰ ਦੀ ਨਿੰਦਿਆ ਕੀਤੀ ਆ ਉਹਦੇ ਨਾਲ ਗੁਰੂ ਸਾਹਿਬਾਨ ਦੀ ਸਿਫਤ ਕਰਨ, ਰੋਗ ਵੀ ਠੀਕ ਹੋ ਜਾਵੇਗਾ। ਤੇ ਉਹ ਜੋ ਉਹਨਾਂ ਨੇ ਵਡਿਆਈ ਕੀਤੀ ਆ, ਫਿਰ ਭਾਈ ਸੱਤਾ ਤੇ ਭਾਈ ਬਲਵੰਡ ਉਹਨਾਂ ਦੀ ਉਹ ਵਾਰ, ਉਹਨਾਂ ਦੀ ਉਹ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਦਰਜ ਹੈ। ਤਾਂ ਮੰਨਿਆ ਜਾਂਦਾ ਹੈ ਸਾਧ ਸੰਗਤ ਜੀ, ਇਹ ਜਿਹੜੀ ਘਟਨਾ ਮਾਰਚ ਅਪ੍ਰੈਲ ਸੰਨ 1582 ਦੀ ਮੰਨੀ ਜਾਂਦੀ ਹੈ। ਤੇ ਉਹ ਲਾਹੌਰ ਦੇ ਰਹਿਣ ਵਾਲੇ ਭਾਈ ਲੱਧਾ ਜੀ ਨੇ ਇਹਨਾਂ ਨੂੰ ਮਾਫੀ ਲੈ ਕੇ ਦਿੱਤੀ ਸੀ। ਤੇ ਮਾਫੀ ਮਿਲਣ ਤੇ ਗੁਰੂ ਦੀ ਉਸਤਤ ਵਿੱਚ ਭਾਈ ਬਲਵੰਡ ਜੀ ਨੇ ਪਹਿਲੀਆਂ 3 ਪੌੜੀਆਂ ਵਾਰ ਦੀਆਂ ਤੇ ਭਾਈ ਸੱਤਾ ਜੀ ਨੇ ਅਖੀਰਲੀਆਂ 5 ਪੌੜੀਆਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸਾਹਮਣੇ ਸੰਗਤ ਵਿੱਚ ਉਚਾਰੀਆਂ।
ਇਹਨਾਂ ਦੀ ਬਾਣੀ ਰਾਮਕਲੀ ਕੀ ਵਾਰ ਰਾਏ ਬਲਵੰਡ ਤਥਾ ਸਤੈ ਡੂਮ ਆਖੀ। ਸਾਧ ਸੰਗਤ ਜੀ, ਨਾਉ ਕਰਤਾ ਕਾਦਰ ਕਰੇ ਕਿਉ ਬੋਲ ਹੋਵੈ ਜੋ ਖੀਵਦੈ, ਦੇ ਗੁਣਾ ਸਤ ਭੈਣ ਭਰਾਵ ਹੈ ਪਾਰੰਗਤ ਦਾਨ ਪੜੀਵਦੈ। ਇਸ ਤਰ੍ਹਾਂ ਇਹਨਾਂ ਨੇ ਫਿਰ ਆਪਣੀ ਜੀਭ ਤੋਂ ਜਿਸ ਗੁਰੂ ਘਰ ਦੀ ਨਿੰਦਿਆ ਕੀਤੀ, ਸੋਭਾ ਕੀਤੀ, ਤੇ ਫਿਰ ਇਹ ਬਖਸ਼ੇ ਗਏ ਆ। ਮੇਰੇ ਕਹਿਣ ਦਾ ਭਾਵ ਇਹ ਆ ਵੀ ਸਾਧੂ ਸੰਤਾਂ ਦਾ ਕੋਈ ਧੱਕਿਆ ਹੋਵੇ ਉਹਨੂੰ ਥਾਂ ਨਹੀਂ, ਜੇ ਗੁਰੂ ਦਾ ਧੱਕਿਆ ਹੋਵੇ ਉਹਨੂੰ ਢੋਈ ਨਹੀਂ ਮਿਲਦੀ, ਪਰ ਹਾਂ ਗੁਰੂ ਦੇ ਧੱਕੇ ਨੂੰ ਗੁਰੂ ਬਖਸ਼ ਸਕਦਾ। ਤੇ ਐਸੇ ਭਾਈ ਲੱਧਾ ਜੀ ਵਰਗੇ ਪਰਉਪਕਾਰੀ ਸਿੱਖ ਆਪਣਾ ਮੂੰਹ ਕਾਲਾ ਕਰਕੇ ਆਉਂਦੇ ਆ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕਰਦੇ ਆ, ਇਹਨਾਂ ਨੂੰ ਬਖਸ਼ ਦਿਓ ਜੀ। ਕਿੱਡਾ ਵੱਡਾ ਪਰਉਪਕਾਰ ਆ। ਕੋਈ ਕਿਸੇ ਦੀ ਖਾਤਰ ਮੂੰਹ ਕਾਲਾ ਕਰ ਰਿਹਾ, ਸਾਨੂੰ ਸਿੱਖਣਾ ਚਾਹੀਦਾ ਹੈ ਸੰਗਤ ਜੀ, ਇੰਨੀ ਨਿਮਰਤਾ ਸਿੱਖ ਵਿੱਚ ਹੋਣੀ ਚਾਹੀਦੀ ਆ। ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਵਦੈ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਰਾਜ ਐਸਾ ਚਲਾ ਦਿੱਤਾ। ਫਿਰ ਇਹਨਾਂ ਨੇ ਸੋਭਾ ਕੀਤੀ ਭਾਈ ਲਹਿਣਾ ਜੀ ਦੀ, ਲਹਿਣੇ ਧਰਿਓਨ ਛੱਤ ਸਿਰ ਕਰ ਸਿਫਤੇ ਅੰਮ੍ਰਿਤ ਪੀਵਦੇ। ਤਾਂ ਉਹ ਫਿਰ ਬਾਬਾ ਲਹਿਣਾ ਜੀ ਦੇ ਸਿਰ ਉੱਤੇ ਗੁਰਿਆਈ ਦਾ ਛਤਰ ਝੁੱਲਿਆ। ਮਤ ਗੁਰ ਆਤਮ ਦੇਵ ਦੀ ਖੜਗ ਜੋਰ ਪੁਰਾਇ ਕੈ ਜੀਅਦੈ, ਗੁਰ ਚੇਲੇ ਰਹਿ ਰਾਸ ਕੀ ਨਾਨਕ ਸਲਾਮਤ ਥੀਵਦੈ, ਸਹਿ ਟਿੱਕਾ ਦਿਤੋਸ ਜੀਵਦੈ। ਇਸ ਤਰ੍ਹਾਂ ਇਹ ਗੁਰਿਆਈ ਦਾ ਤਿਲਕ ਬਾਬਾ ਲਹਿਣਾ ਜੀ ਨੂੰ ਕਿਵੇਂ ਮਿਲਿਆ, ਅੱਗੋਂ ਫਿਰ ਕਿਵੇਂ ਗੁਰੂ ਘਰ ਦੀ ਸੋਭਾ ਇਹਨਾਂ ਨੇ, ਕਿਵੇਂ ਲੰਗਰ ਦੀ ਮਰਿਆਦਾ ਹੈ, ਕਿਵੇਂ ਗੁਰੂ ਅੰਗਦ ਦੇਵ ਜੀ ਦੇ ਲੰਗਰ ਵਿੱਚ ਨਾਮ ਦੀ ਦੌਲਤ ਵੰਡੀ ਜਾ ਰਹੀ ਆ, ਕਿਵੇਂ ਮਾਤਾ ਖੀਵੀ ਜੀ ਘਿਓ ਵਾਲੀ ਖੀਰ ਜਿਹੜੀ ਆ ਸੰਗਤਾਂ ਨੂੰ ਤਿਆਰ ਕਰਕੇ ਛਕਾਉਂਦੇ ਆ। ਲੰਗਰ ਦੌਲਤ ਵੰਡੀਏ ਰਸ ਅੰਮ੍ਰਿਤ ਖੀਰ ਘਿਆਲੀ, ਗੁਰਸਿੱਖਾਂ ਕੇ ਮੁਖ ਉਜਲੇ ਮਨਮੁਖ ਥੀਏ ਪਰਾਲੀ, ਮਾਤਾ ਖੀਵੀ ਸੌ ਸੋਏ ਜਿਨ ਗੋਏ ਉਠਾਲੀ। ਕਿਵੇਂ ਮਾਤਾ ਖੀਵੀ ਜੀ ਤੇ ਗੁਰੂ ਅੰਗਦ ਦੇਵ ਜੀ ਉਹਨਾਂ ਨੇ ਸਾਰੀ ਧਰਤੀ ਦਾ ਭਾਰ ਚੁੱਕਿਆ, ਕਿਵੇਂ ਸੰਗਤਾਂ ਨੂੰ ਆਸਰਾ ਦਿੱਤਾ, ਇਹ ਵੀ ਇਹਨਾਂ ਨੇ ਆਪਣੀ ਵਾਰ ਵਿੱਚ ਦਰਜ ਕੀਤਾ ਹੈ। ਸੋ ਗੁਰਮੁਖ ਪਿਆਰਿਓ, ਇਹਨਾਂ ਦੀ ਵਾਰ ਹੈ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ 966 ਅੰਗ ਦੇ ਉੱਪਰ ਮਹਾਰਾਜ ਜੀ ਦੀ ਬਾਣੀ ਵਿੱਚ ਦਰਜ ਹੈ। ਆਪ ਜੀ ਇਹ ਪੜ੍ਹ ਸਕਦੇ ਹੋ, ਵਿਚਾਰ ਸਕਦੇ ਹੋ। ਹੁਣ ਇਹ ਇੱਕ ਸਿਧਾਂਤ ਆ, ਇਹ ਇੱਕ ਨਿਯਮ ਆ ਕਿ ਕਿਸੇ ਕਾਵਿ ਰਚਨਾ ਨੂੰ ਕੋਈ ਇੱਕ ਲਿਖਾਰੀ ਲਿਖ ਸਕਦਾ, ਇੱਕ ਰਚਨਾ ਦੇ ਇੱਕ ਤੋਂ ਵੱਧ ਲੇਖਕ ਨਹੀਂ ਹੋ ਸਕਦੇ। ਪਰ ਇਹ ਕਿਸ ਤਰ੍ਹਾਂ ਫਿਰ ਹੋ ਗਿਆ? ਸੰਗਤ ਜੀ, ਇਹ ਦੋਨਾਂ ਨੇ ਇਕੱਠਿਆਂ ਨੇ ਰਲ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਇਹ ਵਾਰ ਆਖੀ ਸੀ, ਸੁਣਾਈ ਸੀ। ਇਸ ਵਾਰ ਦੀਆਂ 8 ਪੌੜੀਆਂ, ਪਹਿਲੀਆਂ 3 ਪੌੜੀਆਂ ਦੇ ਕਰਤਾ ਭਾਈ ਬਲਵੰਡ ਜੀ ਆ, ਅਖੀਰਲੀਆਂ 5 ਪੌੜੀਆਂ ਦੇ ਕਰਤਾ ਭਾਈ ਸੱਤਾ ਜੀ ਹਨ ਜੀ। ਸੋ ਗੁਰਮੁਖ ਪਿਆਰਿਓ, ਗੁਰੂ ਮਹਾਰਾਜ ਕਿਰਪਾ ਕਰਨ, ਕੀਤੀ ਵਿਚਾਰ ਹਿਰਦਿਆਂ 'ਚ ਵਸੇ। ਇਹ ਅਸੀਂ ਵੀ ਬਾਣੀ ਨੂੰ ਹਿਰਦੇ 'ਚ ਵਸਾ ਲਈਏ, ਆਪਣੇ ਜੀਵਨ ਨੂੰ ਸਫਲ ਬਣਾਉਣਾ ਕਰੀਏ। ਭੁੱਲ ਚੁੱਕ ਦੀ ਖਿਮਾ ਜੀ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।